ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਬਾਈ ਅੱਜ ਆਏ ਆਂ, ਆਹ ਦੱਖਣੀ ਸਰਾਏ ਕਹਿੰਦੇ ਨੇ ਇਹਨੂੰ, ਇੱਥੇ ਆਏ ਆਪਾਂ ਦੇਖਣ ਕੀ ਆ ਇੱਥੇ। ਇਹ ਬਣੀ ਹੋਈ ਆ ਲਗਭਗ ਮੁਗਲਾਂ ਵੇਲੇ ਦੀ ਕਹਿੰਦੇ। ਏਰੀਆ ਤਾਂ ਬਹੁਤ ਏਰੀਆ 'ਚ ਬਣੀ ਹੋਈ ਆ। ਸਾਫ ਸਫਾਈ ਵੀ ਇੱਥੇ ਬਹੁਤ ਆ, ਪਰ ਇਹਨੂੰ ਦੇਖਣ ਕੋਈ ਨਹੀਂ ਆਉਂਦਾ। ਇੱਥੇ ਮੰਨ ਲਓ ਅਸੀਂ ਹਾਂ ਦੋ ਜਾਣੇ। ਇੱਧਰ ਦੀ ਇਹੋ ਜਿਹੀਆਂ ਚੀਜ਼ਾਂ ਨੂੰ ਆਪਣੀ ਪੰਜਾਬ ਸਰਕਾਰ ਟੂਰਿਜ਼ਮ ਵਾਸਤੇ ਪ੍ਰਮੋਟ ਨਹੀਂ ਕਰਦੀ। ਇਹੋ ਜਿਹੀਆਂ ਚੀਜ਼ਾਂ ਤੋਂ ਯੂਪੀ ਲਾ ਲਓ, ਰਾਜਸਥਾਨ ਲਾ ਲਓ, ਸਰਕਾਰਾਂ ਵਧੀਆ ਪੈਸੇ ਕਮਾ ਰਹੀਆਂ ਨੇ। ਉਹਨਾਂ ਨੇ ਪ੍ਰਮੋਟ ਕਰਿਆ ਆਪਣੇ ਟੂਰਿਜ਼ਮ ਨੂੰ। ਬਹੁਤ ਥਾਵਾਂ ਨੇ ਪੰਜਾਬ 'ਚ ਵੀ ਇਹੋ ਜਿਹੀਆਂ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਨਹੀਂ। ਆਪਾਂ ਇੱਧਰ ਆਏ ਹੋਏ ਸੀ, ਪਤਾ ਲੱਗਿਆ ਵੀ ਇੱਥੇ ਆਹ ਜਗ੍ਹਾ ਆ, ਤਾਂ ਚਲੋ ਲੰਘਦੇ ਵੜਦੇ ਦੇਖਣ ਆ ਗਏ। ਇਹ ਪੁਰਾਣੇ ਟਾਈਮ ਦੀਆਂ ਕਹਿੰਦੇ ਜੇਲ੍ਹਾਂ ਨੇ ਮੁਗਲਾਂ ਵੇਲੇ ਦੀਆਂ, ਜਿਹੜੇ ਲੋਕ ਗਲਤ ਫਲਤ ਕੰਮ ਕਰਦੇ ਸੀ, ਲਿਆ ਕੇ ਇੱਥੇ ਇਹਨਾਂ ਨੂੰ ਕੈਦ ਕਰ ਦਿੱਤਾ ਜਾਂਦਾ ਸੀ। ਅੰਦਰੋਂ ਬੜੀਆਂ ਵਧੀਆ ਬਣੀਆਂ ਹੋਈਆਂ ਨੇ ਇਹ ਦੇਖੋ। ਊਂ ਤਾਂ ਇਹਨਾਂ ਨੇ ਆਹ ਲਾ ਰੱਖੇ ਨੇ ਨਟ ਉਰੇ। ਇਹ ਐਂ ਜੇ ਦਿਖਾ ਦਿਓ ਅੰਦਰੋਂ। ਇੱਥੇ ਦੇਖੋ ਹੁਣ ਕੋਈ ਨਹੀਂ ਹੈਗਾ, ਕੋਈ ਬੱਚਾ ਵੀ ਨਹੀਂ। ਇੱਕ ਆਹ ਮੁੰਡਾ, ਇੱਕ ਮੈਂ ਆ, ਬਸ ਦੋ ਜਣੇ ਆ। ਮੈਨੂੰ ਨਹੀਂ ਲੱਗਦਾ ਇੱਥੇ ਕੋਈ ਆਉਂਦਾ ਵੀ ਹੋਊਗਾ। ਕੀ ਕਹਿਣਾ, ਕੋਈ ਸਾਡੇ ਵਰਗਾ ਲੰਘਦਾ ਕਰਦਾ ਆ ਗਿਆ ਉਰੇ। ਇਹ ਹੈਗੀ ਆ ਨਕੋਦਰ ਕੋਲੇ ਪਿੰਡ ਹੈ ਜਹਾਂਗੀਰ, ਉੱਥੇ ਬਣੀ ਹੋਈ ਆ ਮੁਗਲ ਦੱਖਣੀ ਸਰਾਏ ਕਹਿੰਦੇ ਨੇ ਇਹਨੂੰ। ਹੈਗੀਆਂ ਵੈਸੇ ਇਹ ਜੇਲ੍ਹਾਂ ਲੱਗਦੀਆਂ ਨੇ ਉਹ ਟਾਈਮ ਦੀਆਂ। ਆਹ ਦੇਖੋ, ਵਧੀਆ ਬਣਿਆ ਹੋਇਆ ਉਹ ਅੰਦਰ ਜਿਹਨੂੰ ਵੀ ਗੁਫਾ ਜੀ ਹੈ। ਆਹ ਪੌੜੀਆਂ ਉੱਪਰ ਨੂੰ ਜਾਂਦੀਆਂ, ਇਹ ਬੰਦ ਕਰ ਰੱਖੀਆਂ ਨਟ ਨੁਟ ਜੇ ਲਾ ਕੇ। ਆ ਵਾਸ਼ਰੂਮ ਬਣੇ ਹੋਏ ਇੱਥੇ ਵੀ ਬੰਦ ਕਰੇ ਹੋਏ ਆ। ਵੈਸੇ ਸਫਾਈ ਸਫੂਈ ਚੰਗੀ ਆ, ਬਸ ਬੰਦਾ ਨਹੀਂ ਉਰੇ ਕੋਈ। ਇੱਕ ਗਾਰਡ ਹੈ, ਉਹ ਵੀ ਗੇਟ ਆਪ ਨਹੀਂ ਖੋਲ੍ਹਦਾ, ਉਹ ਵੀ ਹੱਥ ਜਿਹਾ ਮਾਰ ਦਿੰਦਾ ਵੀ ਗੇਟ ਆਪੇ ਖੋਲ੍ਹ ਕੇ ਅੰਦਰ ਆ ਜਾਓ। ਉਹ ਤਾਂ ਕੁਰਸੀ 'ਤੇ ਲੱਤਾਂ ਉਛਾਲ ਕੇ ਲੇਟਿਆ ਪਿਆ। ਆਹ ਦਰਖਤ ਬੜੇ ਸੋਹਣੇ ਖੜ੍ਹੇ ਨੇ, ਸ਼ਾਂਤੀ ਇੰਨੀ ਆ। ਦੇਖੋ ਕਿੰਨੀ ਸ਼ਾਂਤ ਮਾਹੌਲ ਹੈ ਇੱਥੇ।
ਕਦੇ ਇੱਧਰ ਆਓ ਨਕੋਦਰ ਵੱਲ ਨੂੰ ਤਾਂ ਮੇਰਾ ਖਿਆਲ ਹੈ ਨਕੋਦਰ ਦੇ ਨੇੜੇ ਹੀ ਆ ਜਹਾਂਗੀਰ ਪਿੰਡ। ਜਹਾਂਗੀਰ ਪਿੰਡ ਆ, ਪਤਾ ਨਹੀਂ ਇੱਥੇ ਤਾਂ ਮੱਲੀਆਂ ਲਿਖਿਆ ਵਾ ਦੀ, ਕੋਈ ਮੱਲੀਆਂ ਪਿੰਡ ਹੈ, ਇੱਥੇ ਬਣੀ ਹੋਈ ਆ। ਆਹ ਇਹਦਾ ਕੋਈ ਗੇਟ ਬਣਿਆ ਵਾ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਉਹ ਟਾਈਮ 'ਚ। ਉਹ ਸਾਹਮਣੇ ਮੇਨ ਗੇਟ ਆ, ਉੱਧਰ ਦੀ ਐਂਟਰੈਂਸ ਆ ਇਹਦੀ। ਆਹ ਸਾਰਾ ਮਾਹੌਲ ਆ ਉਰੇ। ਜਗ੍ਹਾ ਵੈਸੇ ਸ਼ਾਂਤੀ ਬਹੁਤ ਹੈ ਇੱਥੇ। ਆਓ ਤਾਂ ਕਦੇ ਇੱਥੇ ਜ਼ਰੂਰ ਪਹੁੰਚਿਓ। ਕੋਈ ਟਿਕਟ ਨਹੀਂ, ਕੁਛ ਨਹੀਂ, ਫ੍ਰੀ ਆ। ਸ਼ਾਂਤੀ ਬਹੁਤ ਹੈ, ਜਮਾਂ ਸ਼ਾਂਤ ਜਗ੍ਹਾ। ਚਿੜੀਆਂ ਦੀ ਚੀਂ ਚੀਂ ਤੇ ਹਲਕੀ ਹਲਕੀ ਹਵਾ ਚੱਲਦੀ ਆ, ਮੌਸਮ ਵੀ ਸੋਹਣਾ, ਨਵੰਬਰ ਦਾ ਮਹੀਨਾ। ਦਰਖਤ ਦੇਖੋ, ਬੜੀ ਸਾਫ ਸਫਾਈ, ਛਾਂਟ ਛਟਾਈ ਕਰਕੇ ਵਧੀਆ ਬਣਾਏ ਹੋਏ ਨੇ। ਬਹੁਤੀ ਨੌਲੇਜ ਤਾਂ ਨਹੀਂ ਆਪਾਂ ਨੂੰ ਇਹਦੇ ਬਾਰੇ ਵੀ ਕੀ ਸਿਸਟਮ ਹੈ ਕੀ ਨਹੀਂ, ਬਸ ਇਹੀ ਹੈ ਵੀ ਇਹ ਮੁਗਲਾਂ ਦੇ ਟਾਈਮ ਦੀ ਬਣੀ ਹੋਈ ਹੈ। ਵੈਸੇ ਇਹਨੂੰ ਸਰਾਏ ਕਹਿੰਦੇ ਨੇ, ਬਟ ਲੱਗਦਾ ਇਹ ਐਂ ਆ ਵੀ ਉਹ ਟਾਈਮ ਦੀ ਕੋਈ ਜੇਲ੍ਹ ਹੋਵੇ। ਇੱਕ ਤੁਹਾਨੂੰ ਆਹ ਜਗ੍ਹਾ ਦਿਖਾਉਣੇ ਆ। ਆਹ ਪੁਰਾਣਾ ਖੂਹ ਹੈ ਇੱਥੇ ਕੋਈ, ਤੁਹਾਨੂੰ ਖੂਹ ਦਿਖਾ ਦਈਏ। ਇਹ ਆਹ ਦੇਖੋ ਖੂਹ ਹੈ। ਉਹ ਟਾਈਮ ਤਾਂ ਇੰਨਾ ਕੀ ਡੂੰਘਾ ਹੋਣਾ ਹੈ, ਪਾਣੀ ਹੋਣਾ ਉੱਪਰ। ਆਹ ਉਰੇ ਲੱਗਿਆ ਹੋਣਾ ਇਹਦਾ ਡੋਲੂ ਡੋਲੂ ਖਿੱਚਣ ਵਾਲਾ, ਬਾਲਟੀ ਖਿੱਚਣ ਵਾਲਾ ਸਿਸਟਮ। ਉਹ ਇੱਧਰ ਨੂੰ ਆਇਆ ਓਏ। ਉਹ ਮੁੰਡਾ ਫੋਟੋਆਂ ਦਾ ਸ਼ੌਕੀਨ ਬਾਹਲਾ, ਫੋਟੋਆਂ ਹੀ ਖਿੱਚੀ ਜਾਂਦਾ ਪਤੰਦਰ। ਆਹ ਦੇਖੋ, ਇਹਦੇ ਉਹ ਟਾਈਮ ਰੰਗ ਰੁੰਗ ਵੀ ਕਰਿਆ ਹੋਇਆ, ਪਰ ਰੰਗ ਜਿਹੜਾ ਹੁਣ ਸਮੇਂ ਦੇ ਨਾਲ ਨਾਲ ਇਹਦਾ ਢਲ ਗਿਆ, ਲਹਿ ਗਿਆ। ਕਿੰਨੀ ਬਰੀਕ ਇੱਟ ਦੀ ਬਣੀ ਹੋਈ ਆ, ਦੇਖੋ ਕਿੰਨੀ ਸੋਹਣੀ ਜਗ੍ਹਾ। ਸੋਹਣੀ ਜਗ੍ਹਾ ਬਣੀ ਹੋਈ ਆ ਵੈਸੇ ਤਾਂ।
ਆਹ ਗੇਟ ਜਿਆਦਾ ਖੁੱਲ੍ਹਦਾ ਵੀ ਆਪਾਂ ਖੁੱਲ੍ਹਦਾ ਨਹੀਂ, ਨਟ ਲਾਇਆ ਹੋਇਆ ਇਹ 'ਚ ਵੀ, ਖੁੱਲ੍ਹਦਾ ਕੁਛ ਨਹੀਂ ਇੱਥੇ। ਬਸ ਆਹ ਦੇਖੋ, ਬਾਹਰੋਂ ਬਾਹਰੋਂ ਹੀ ਦੇਖ ਸਕਦੇ ਹਾਂ ਆਪਾਂ ਇਹਨੂੰ। ਆ ਉੱਪਰ ਨੂੰ ਪੌੜੀਆਂ ਚੜ੍ਹਦੀਆਂ, ਇਹ 'ਚ ਵੀ ਇਹਨਾਂ ਨੇ ਕੰਡੇ ਝਾੜੀਆਂ ਲਾ ਕੇ ਬੰਦ ਕਰ ਰੱਖਿਆ। ਦੇਖੋ, ਆਹ ਸੋਹਣਾ ਮਾਹੌਲ ਹੈ। ਸਾਰਾ ਸੈਂਟਰ ਪੁਆਇੰਟ ਹੈ ਇਹਦਾ, ਇੱਥੋਂ ਤੁਸੀਂ ਆਏ ਆਲੇ ਦੁਆਲੇ ਸਾਰਾ ਦੇਖ ਸਕਦੇ ਹੋ। ਘੁੰਮ ਕੇ ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ, ਉਸ ਟਾਈਮ ਦਾ ਕਿੱਡਾ ਸੋਹਣਾ ਆਰਕੀਟੈਕਚਰ ਹੈ ਇਹ। ਚਲੋ ਵੀਰੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਧਰ ਨੂੰ ਕਦੇ ਵੀ ਆਓ ਨਕੋਦਰ ਲਾਗੇ, ਜਹਾਂਗੀਰ ਕਹਿੰਦੇ ਨੇ ਵੀ ਇਹ ਜਹਾਂਗੀਰ ਪਿੰਡ 'ਚ ਆ, ਦੱਖਣੀ ਸਰਾਏ ਭਰ ਕੇ ਤੁਸੀਂ ਗੂਗਲ ਮੈਪ 'ਤੇ ਲਾ ਸਕਦੇ ਹੋ। ਬਹੁਤ ਸੋਹਣੀ ਜਗ੍ਹਾ ਬਣੀ ਵੀ ਹੈ, ਸ਼ਾਂਤੀ ਬਹੁਤ ਹੈ ਇੱਥੇ। ਫੋਟੋਆਂ ਫੂਟੋਆਂ ਖਿੱਚਣ ਦੇ ਸ਼ੌਕੀਨ ਲੋਕਾਂ ਲਈ ਬਹੁਤ ਘੈਂਟ ਚੀਜ਼ ਹੈ। ਫੋਟੋ ਬਹੁਤ ਸੋਹਣੀ ਆਉਂਦੀ ਹੈ ਇੱਥੇ। ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।